समस्त तो कार्य तो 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 को पूर्ण करेंगे बोली के जाननम सेवितम कपेट्य जम्मो फल चार वाक्षणम शोक गजाननम अक्षतेष समर्पयामि आवाहनं आवाहनं अक्षत पुष्पम समर्पयामि नममा हे प्रभु आकर के हमारी पूजा याचना स्वीकार करें एवं इसमेतो दावदासो अपारी तास उद्वीराह देवा न यताम देवा न ਸਤੀ ਰਾਗੇਨੋ ਨਿਵਰਦਾ ਤਾਮਾ ਗੁਸਤਿਆ ਮੁਕਤੇ ਦੇਮਾ ਵਯ ਆਯੂ ਪ੍ਰਤੀਰੰਤੁ ਜੀਵਸੇ ਤਾਨਯ ਪੂਰਵਯ ਨਿਵਿਦਾ ਮਯ ਸਕਰਤ ਤੰਨੋ ਵਾਤ ਮਯੋ ਵੋ ਵਾਤੁ ਵੇ ਸੋਮ ਸਵਤੇ ਸਵਸਤੈ ਸਵਸਤੀਨਾ ਵਿਸ਼ਵੇ ਵੇਦਾ ਸਵਸਤੀਨਾ ਸਯੰਮਾ ਰਾਰਾਤਮਾ ਸੇ ਵਿਸ਼ਨੋ ਇਸਨੇ ਇਸਤੇ ਸ੍ਰੋ विष्णो वेत्वाह अग्नि देवता सूर्यो देवता विश्वे रुद्र देवता लंबोदरस्य विकटो विग्रणा सौभाग्यनायक दुम्रगे तु गणा दक्षो वाल चंद्रोगजानना द्वादशैतानी नामानि आपटेशुन यादपी विद्या तारवलम चंद्रवलम तदेव विद्यांते आवाहन अक्षत पुष्प समर्पयामि नमः पान पान श्री कष्ट भंजन बालाजी महाराज की देव माबा पूजनम संकल्प करिष्यामि भगवान ब्राह्मणो शक्ति गंगा यमुना पुरव पश्चिम उत्तर दक्षिण ਸਮੇਂ ਹੱਕ ਲੋਟਾ ਦੇ ਦਿੱਤਾ ਹੈ ਹੋ ਗਿਆ ਹੈ ਕਿ ਨਾਮ ਤੇ ਸਤਾ ਅੱਛਾ ਭਰਾ ਸਤਾ ਗਿਆ ਦਿਨਾ ਮੇਰੇ ਮੈਸੇਜ ਪਾ ਲੈਣਾ ਕਰੋ ਫੇਰ ਮਲਾ ਦੇ ਫਿਰ ਕਿ ਆਏ ਰੋਡ ਯੈਸ ਨਹੀਂ ਕਿ ਪਰ ਦਲੀ ਨਹੀਂ ਦੰਦਾ ਕੇ ਲੁਕ ਫੰਕਸ਼ਨ ਮੇ ਕੋਈ ਯਾਰ ਕਹਿ ਤਾ ਪਹਿਲੇ ਕਹਿ ਦੇਣਾ ਲੱਗਾ ਮੈਂ ਤੇ ਕਹਿ ਮੈਂ ਅੱਜ ਚੱਲ ਪੈਣਾ ਮੈਂ ਕਹਿ ਦੇ ਮੈਂ ਹਰ ਵਾਰੀ ਇਦਾਂ ਕਰਦਾ ਤੂੰ ਮਰ ਕੇ ਚੱਲ ਪੈਣਾ ਤੂੰ ਨਹੀਂ ਨਹੀਂ ਚੱਲ ਪੈਣਾ ਤੂੰ ਨਹੀਂ ਹੋ ਗਿਆ ਮੈਨੂੰ ਪਹਿਲੇ ਕਹਿ ਦੇ ਤਾ ਹੋ ਗਿਆ ਮੈਂ ਕੀ ਇਹ ਉਹ ਗੱਡੀ ਜਾਣੀ ਅੱਧਰਵਾਨੀ ਮੋਰੀ ਨਹੀਂ ਅਗਲਾ ਸਤਾ ਜੀ ਭਾਈ ਯਾਰ ਉਹ ਇਹ ਕੰਮ ਚਲੂ ਕਰਦੇ ਘਰੇ ਸੱਗਣ ਹੀ ਬੜੀਆ ਮੈਂ ਕਿਤੇ ਜਾਵਾਂ ਜਿਹੜਾ ਯਾਰ ਉਹਦਾ ਜਿਹੜਾ ਬਚਾ ਮੰਦਰ ਆਪੇ ਗਏ ਨੇ ਜਿਹੜਾ ਉੱਥੇ ਕਰਕੇ ਮਾਰ ਕੋਲ ਉੱਥੇ ਆਪਣੇ ਮੈਰ ਤੇ ਉਹ ਕਿਤੇ ਮੰਦਰ ਨਹੀਂ ਗਾਸ਼ੀ ਆਹ ਉਹ ਮੈਂ ਉਹ ਕਿਦਰਾ ਉਹ ਜਸਤੀ ਤੂ ਦੇ ਨਾ ਉਹਨਾਂ ਨੇ आई फी बै कल आराम बै ਤਾਂ ਉਹ ਕੋੜੀਆਂ ਲੱਭੀ ਬੋੜੀਆਂ ਨਹੀਂ ਕਰਦੇ ਇੱਥੇ ਕੋੜੀ ਦੇ ਹਿਸਾਬ ਨਾਲ ਇਹ ਚੱਲੇ ਕਰ ਲਈਏ ਨਹੀਂ ਇੱਕੋ ਮਰੇ ਇੱਕ ਮਰੇ ਕੋੜੀ ਫੋਟੋ ਕਰੇ ਕੋੜੀ ਵੀਡੀਓ ਕਰ ਲਈਏ ਨਾਲ ਲਿਓ ਨਾਲ ਲਿਓ ਇੱਕ ਕੋੜੀ ਆਓ ਇੱਕ ਆਪਾਂ ਚੱਲਦੇ ਹਾਂ ਮੈਂ ਥੱਲੇ ਕਰਦੇ ਪਹੁੰਚ ਜਰੇ ਨੰਨਨ ਤੇਜ ਬ੍ਰਤਾਪਾ ਮਾ ਜਗਵੰ ਵਿਦਿਆਵਾਨ ਗੁਨੀਅਤ ਚਾਦਰ ਰਾਮ ਕਾਜ प्रभु चरित्र को रसिया राम सीता मन कोरसिया रामलखन रूप सूक्ष्मरूप दर्शि विकट रूप विकटरूप नंदन तेज प्रताप प्रतापमा जगवन् विद्यावान् गुनीयति राम काज प्रभु चरित्र को रसिया राम लकन सीता मन कोरशिया रामलघन रूप सूक्ष्मरूप दिखावा विकट रूप दर्शि ਨੈਸ਼ਨਲ ਹੈਲਥ케ਅਰ ਵੱਲੋਂ ਬੇਰੁਜ਼ਗਾਰ ਲੜਕੇ ਲੜਕੀਆਂ ਨੂੰ ਹੋਮੀਓਪੈਥੀ ਅਤੇ ਬਾਇਓਕੇਮਿਕ ਸਾਇੰਸ ਦੀ ਪੜ੍ਹਾਈ ਕਰਾ ਕੇ ਉਹਨਾਂ ਨੂੰ ਹੈਲਥ ਵਰਕਰ ਬਣਾਇਆ ਜਾ ਰਿਹਾ ਹੈ ਜਿਹੜੇ ਤੇ ਲੜਕੇ ਬੇਰੁਜ਼ਗਾਰ ਨੇ ਉਹ ਡਾਕਟਰੀ ਸਿੱਖਣ ਦੇ ਚਾਹਵਨ ਹੋਣ ਉਹਨਾਂ ਨੂੰ ਉਹ ਸਾਨੂੰ ਮਿਲ ਕੇ ਰੋਜ਼ਾਨਾ ਮਿਲਦਾ ਸਮਾਂ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਸਮਾ 10 ਤੋਂ 12 ਦੁਪਹਿਰ 12 ਤੋਂ ਇੱਕ ਨਮਕ ਮੰਡੀ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਮੋਪਤਕ ਚੈਰੀ ਡੇਪਲ ਹਸਪੀਟਲ ਸ਼ਾਮ ਨੂੰ ਫਿਰ 6 ਤੋਂ 8 ਗੁਰੂ ਗੋਬਿੰਦ ਸਿੰਘ ਹੋਮੋਪੈਥਿਕ ਚੈਰੀਟੇਬਲ ਹਸਪੀਟਲ ਵਿਖੇ 54 ਲੜਕੀਆਂ ਲੜਕੇ ਆ ਕੇ ਸਾਨੂੰ ਮਿਲ ਸਕਦੇ ਹਨ ਸਾਡਾ ਮੋਬਾਈਲ ਨੰਬਰ ਹੈ 94172 5583 ਬਿਸੀ ਹੋ ਜੋ ਅੰਦਰ ਦੇ ਕੌਂਸਲ ਸਾਹਿਬ ਜੀ ਆਪਣੇ ਆਪਣੇ ਥਾਂ ਤੇ ਬਹਿ ਜਾਓ ਜਿੱਦ ਨਾਲ ਲੰਗਰ ਪ੍ਰਸਾਦਾ ਖਾਣ ਲੈ ਦੀਪਕ ਵਾਹੀ ਸਾਹਮਣੇ ਸਾਰੇ ਆਣਗੇ ਸਾਰੇ ਫਾਈਲੋ ਖੋਲ ਜੋ ਖੋਲ ਜੋ ਖੋਲ ਜੋ ਆਓ ਜੀ ਖੋਲ ਜੋ ਖੋਲ ਜੋ ਕੀ ਆ ਵੇ ਸਾਰੇ ਆਣੇ ਧਰੇ ਭਾਈ ਬਾਲਾ ਜੀ ਦਾਮਦੇ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਹਰ ਸਾਲ ਇੱਥੇ ਬਾਲਾ ਜੀ ਦੀ ਚੌਂਕੀ ਹੁੰਦੀ ਹੈ ਔਰ ਹਰ ਸਾਲ ਸੰਤਾਂ ਆ ਕੇ ਜੁੜਦੀਆਂ ਔਰ ਇਹ ਸੰਤਾਂ ਦੇ ਵਿੱਚ ਮੈਂ ਵੀ ਆ ਕੇ ਇੱਥੇ ਆਸ਼ੀਰਵਾਦ ਲੈਣ ਵਾਸਤੇ ਆਇਆ ਹਾਂ ਔਰ ਮੈਂ ਪ੍ਰਧਾਨ ਜੀ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਹੈ ਕਿ ਇਹ ਜਿੰਨੇ ਵੀ ਲੋਕ ਅੱਜ ਅਸੀਂ ਸਾਰੇ ਆਸ਼ੀਰਵਾਦ ਲੈਣ ਵਾਸਤੇ ਆਏ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਬਾਲਾ ਜੀ ਕਿਰਪਾ ਕਰਨਗੇ ਮਹਾਮਾਈ ਕਿਰਪਾ ਕਰੇਗੀ ਔਰ ਸਭ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੋਣਗੀਆਂ ਮੈਂ ਸਾਰੇ ਸਾਥੀਆਂ ਜਿਨ੍ਹਾਂ ਨੇ ਇਹ ਮਿਹਨਤ ਦੇ ਨਾਲ ਇੱਕ ਇੱਕ ਕਮਾਈ ਦੇ ਵਿੱਚੋਂ ਪੈਸਾ ਪੈਸਾ ਕੱਢ ਕੇ ਇਹ ਇੱਕ ਸੁੰਦਰ ਭਵਨ ਦਾ ਨਿਰਮਾਣ ਕੀਤਾ ਹੈ ਮੈਂ ਸਮਝਦਾ ਕਿ ਜਿਹੜੇ ਵੀ ਖਜ਼ਾਨਿਆਂ 'ਚੋਂ ਇਹ ਮਾਇਆ ਆਈ ਹੈ ਉਹ ਖਜ਼ਾਨੇ ਭਰਪੂਰ ਹੋਣਗੇ ਔਰ ਸਭ ਨੂੰ ਅਸ਼ੀਰਵਾਦ ਮਿਲੇਗਾ જય ਬਾਲਾ ਜੀ। ਰੋਜ਼ ਰਾਤ ਦੇ ਅੱਜ ਅੱਜ ਰੋਜ਼ ਜੀ ਬਾਲਾ ਜੀ ਦਾ ਇਹ ਲੋੜਲਾ ਪ੍ਰੋਗਰਾਮ ਬਾਲਾ ਜੀ ਸੇਵਾ ਪਰਿਵਾਰ ਅੰਮ੍ਰਿਤਸਰ ਦੇ ਮਹੰਤ ਦੀਪਕ ਜੀ ਦੇ ਵੱਲੋਂ ਅੱਜ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਅੱਛਾ ਆਯੋਜਨ ਧਾਰਮਿਕ ਆਯੋਜਨ ਬਾਲਾ ਜੀ ਦੀ ਸੇਵਾ ਜਰਮਾਨ ਪਰਵਾਰ ਦੀ ਸੇਵਾ ਕੀਤਾ ਜਾ ਰਿਹਾ ਪਰ ਮੈਂ ਸਮਝਦਾ ਹਾਂ ਅਸੀਂ ਸਾਰੇ ਬੜੇ ਸੁਭਾਗੇਸ਼ੀ ਹਾਂ ਕਿ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਮੇਰੇ ਕੌਂਸਲਰ ਸਾਥੀ ਸ਼ਮਸ਼ੇਰ ਸੰਧੂ ਜੀ ਮਨੀਸ਼ ਸ਼ਰਮਾ ਰੋਂਪੀ ਜੀ ਰਾਜੂ ਜੀ ਸਾਰੇ ਆਏ ਨੇ ਅਬ ਸਮਝਦਾ ਵਾ ਜੋ ਕੁਛ ਵੀ ਅੱਜ ਅਸੀਂ ਹਾਂ ਭਗਵਾਨ ਹਨੂਮਾਨ ਦੀ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੀ ਕਿਰਪਾ ਹੈ ਕੁਝ ਦਿਨ ਪਹਿਲੇ ਹੀ ਸਾਰੇ ਸਾਥੀਆਂ ਨੇ ਸੁਖਣਾ ਸੁਖੀ ਸੀ ਕਿ ਕੌਂਸਲ ਇਲੈਕਸ਼ਨ ਗੁੱਟਣ ਤੋਂ ਬਾਅਦ ਖਾਟੂ ਸ਼ਾਮ ਜੀ ਸਾਲਾ ਸਰ ਪਰਿਵਾਰ ਦੇ ਵਿੱਚ ਹੋ ਕੇ ਆਵਾਂਗੇ ਹੋ ਕੇ ਆਏ ਆ ਪਰ ਬੜਾ ਅੱਛਾ ਮੈਂ ਸਮਝਦਾ ਵਾ ਜਦੋਂ ਦੇ ਕੌਂਸਲ ਬਣੇ ਆ ਚਾਰ ਵਾਰ ਸ਼੍ਰੀ ਬਦ ਬਾਗਵਤ ਕੀਤਾ ਇਸ ਬੋਰਡ ਦੇ ਵਿੱਚ ਹੋ ਗਈ ਹੈ ਅਲੱਗ-ਅਲੱਗ ਧਾਰਮਿਕ ਆਯੋਜਨ ਕੀਤੇ ਜਾ ਰਹੇ ਨੇ ਔਰ ਜਿੱਥੇ ਧਰਮ ਇਨਸਾਨ ਨੂੰ ਇਨਸਾਨ ਦੇ ਨਾਲ ਜੋੜਦਾ ਹੈ ਔਰ ਮੈਂ ਸਮਝਦਾ ਹਾਂ ਜਿੰਨਾ ਸਾਨੂੰ ਪੜ੍ਹਾਈ ਜ਼ਰੂਰੀ ਹੈ ਖਾਣਾ ਪੀਣਾ ਜ਼ਰੂਰੀ ਹੈ ਧਾਰਮਿਕ ਆਯੋਜਨਾਵਾਂ ਦੇ ਵਿੱਚ ਜਾ ਕੇ ਨਮਸਤਕ ਹੋਣ ਦਾ ਜਿਹੜਾ ਮੌਕਾ ਹੈ ਉਹ ਵੀ ਸਾਨੂੰ ਲੈਣਾ ਚਾਹੀਦਾ ਹੈ ਕਿਉਂਕਿ ਧਰਮ ਹਮੇਸ਼ਾ ਹੀ ਸਾਨੂੰ ਸਾਰਿਆਂ ਨੂੰ ਇਨਸਾਨੀਅਤ ਸਿਖਾਉਂਦਾ ਚੰਗੇ ਰਾਹ ਦੇ ਉੱਪਰ ਪਾਉਂਦਾ ਸੱਚਾਈ ਦੇ ਰਸਤੇ ਦੇ ਉੱਪਰ ਪਾਉਂਦਾ ਇਸ ਕਰਕੇ ਇਸ ਆਯੋਜਨ ਦੇ ਉੱਤੇ ਮੈਂ ਸਾਰੇ ਹੀ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਸ ਤਰ੍ਹਾਂ ਦੇ ਯੂਥ ਨੂੰ ਯੂਥ ਨੂੰ ਮੈਸੇਜ ਦੇਣਾ ਚਾਹਨਾ ਮੈਂ ਕਿ ਕੁਝ ਯੂਥ ਸਾਡਾ ਜਿਹੜਾ ਪੜਕਿਆ ਗਲਤ ਰਸਤੇ ਦੇ ਉੱਪਰ ਜਾ ਰਿਹਾ ਹੈ ਉਹਨਾਂ ਨੂੰ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਆਣਾ ਚਾਹੀਦਾ ਹੈ ਮੰਦਰ ਗੁਰਦੁਆਰਿਆਂ ਦੇ ਵਿੱਚ ਆਣਾ ਚਾਹੀਦਾ ਹੈ ਖੇਡਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ ਪੜ੍ਹਾਈ ਕਰਨੀ ਚਾਹੀਦੀ ਹੈ ਔਰ ਜੋ ਸਾਡੇ ਧਰਮ ਗ੍ਰੰਥ ਸਾਨੂੰ ਸਿਖਾਉਂਦੇ ਨੇ ਉਹਦੇ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ ਬਹੁਤ ਧੰਨਵਾਦ ਕਰਦਾ ਜੀ ਸਾਰੀ ਕਮੇਟੀ ਔਰ ਟੀਮ ਵੱਲੋਂ ਜਿਨ੍ਹਾਂ ਨੇ ਸਾਨੂੰ ਇੱਥੇ ਸਾਡੇ ਕੇ ਬੜਾ ਮਾਨ ਸਨਮਾਨ ਦਿੱਤਾ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਵਧੀਆਂ ਬਾਲਾਜੀ ਪਰਿਵਾਰ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਪਰਮਾਤਮਾ ਕਰੇ ਕਿ ਕਿਸਰਾ ਅੱਜ ਸਾਡੇ ਨਾਲ 5 ਤੋਂ 45 ਮੈਂਬਰ ਜੁੜੇ ਨੇ ਇਲਾਕਾ ਨਿਵਾਸੀ ਦੇ ਕਾਫੀ ਬੱਚੇ ਆ 16 ਤੋਂ ਲੈ ਕੇ 20 ਸਾਲ ਦੀ ਉਮਰ ਦੇ ਬੱਚੇ ਜਿਹੜੇ ਸਾਡੇ ਨਾਲ ਸਰਲੀ ਅਚਾਨਕ ਪਰ ਇਹ 2 ਸਾਲਾਂ ਦੇ ਕਾਫੀ ਅੱਛਾ ਪ੍ਰੋਗਰੈਸ ਹੋਇਆ ਉਹ ਉਹਦਾ ਰੀਜ਼ਨ ਹੈਗਾ ਕਿ ਸਾਡੇ ਜਿਹੜੇ ਦੀਪਕ ਮੰਤ ਜੀ ਆ ਜਿਨ੍ਹਾਂ ਨੇ ਇਹ ਟੀਮ ਦਾ ਸੰਗਠਨ ਕੀਤਾ ਜੋੜਿਆ ਠੀਕ ਆ ਆਸਤੀ ਆਸ ਕੇ ਟੀਮ ਨੂੰ ਕਾਫੀ ਬੁਲੰਦੇ ਤੱਕ ਲੈ ਕੇ ਗਏ ਆ ਉਹ ਸਾਡੇ ਇਲਾਕਾ ਨਿਵਾਸੀ ਨੇ ਸਾਡੀ ਇਹ ਚੀਜ਼ਾਂ ਨੂੰ ਦੇਖ ਕੇ ਕਿ ਇਹ ਜਿਹੜੀ ਟੀਮ ਹੈ ਅੱਛਾ ਕਾਰਜ ਕਰ ਰਹੀ ਹੈ ਉਹ ਟੀਮ ਦੇ ਨਾਲ ਸਾਡੀ ਟੀਮ ਦੇ ਨਾਲ ਕਾਫੀ ਬੱਚੇ ਹੋਰ ਜੁੜ ਗਏ ਤੇ ਜਿਨ੍ਹਾਂ ਦਾ ਸਾਨੂੰ ਬਲ ਮਿਲਿਆ ਠੀਕ ਹੈ ਔਰ ਸਾਡੇ ਸੱਭੂ ਜੀ ਦੇ ਦੇ ਸਾਡੇ ਪਿਤਾ ਜੀ ਸਮਾਨ ਹੈ ਸੱਭੂ ਜੀ ਹੈ ਇਹਨਾਂ ਕੋਈ ਬਹੁਤ ਕੋਈ ਸਿੱਖਿਆ ਦਿੱਤੀ ਹੈ ਕਿ ਨਾ ਨਾ ਜਾ ਜਾ ਕੇ ਅਸੀਂ ਬਹੁਤ ਕੁਝ ਸਿੱਖਿਆ ਕਿ ਦੁਨੀਆ ਦੇ ਰੰਗ ਅਲੱਗ ਅਲੱਗ ਹੈ ਠੀਕ ਹੈ ਨਾ ਅਸੀਂ ਸਿਰਫ ਇੱਕੋ ਹੀ ਟਾਰਗੇਟ ਰੱਖਿਆ ਆਪਣੀ ਲਾਈਫ ਦੇ ਵਿੱਚ ਕਿ ਜੋ ਚੰਗਾ ਕਾਰਜ ਸਾਡੀ ਟੀਮ ਕਰ ਸਕਦੀ ਹੈ ਉਹ ਕਰਾਂਗੇ ਸਾਡੀ ਟੀਮ ਵੱਲੋਂ ਹਰ ਇਲਾਕਾ ਨਵਾਸ ਨੂੰ ਇੱਕੋ ਹੀ ਮੈਸੇਜ ਹੈਗਾ ਜੇ ਅਗਰ ਤੁਹਾਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਪੰਦੀ ਹੈ ਕਿਸੇ ਪ੍ਰਕਾਰ ਦੀ ਤੇ ਤੁਸੀਂ ਸਾਨੂੰ ਦੱਸੋ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਕਿ ਤੁਹਾਡੇ ਬੱਚਿਆਂ ਨੂੰ ਅਚੀ ਰਾਹ ਤੇ ਲੈ ਕੇ ਜਾਣਾ ਸਾਡਾ ਫਰਜ਼ ਹੈ ਠੀਕ ਹੈ ਔਰ ਔਰ ਮੈਂ ਇੱਥੇ ਦੇ ਕਾਉਂਸਲਰ ਹੈ ਉਹਨਾਂ ਨਾਲ ਵੀ ਅਸੀਂ ਕਾਫੀ ਗੱਲ ਕੀਤੀ ਹੈ ਕਿ ਸਾਨੂੰ ਇੱਥੇ ਕੋਈ ਨਾ ਕੋਈ ਜਗ੍ਹਾ ਦੋ ਉਹਦੇ ਵਿੱਚ ਕੁਛ ਨਾ ਕੁਛ ਐਕਟੀਵਿਟੀ ਜਿਹਦਾ ਅੱਜਕੱਲ ਜਿਮ ਚੱਲਦੇ ਪਿਆ ਠੀਕ ਹੈ ਬੱਚੇ ਆਵਾਸ ਤੇ ਜਿੱਦੇ ਦਾ ਤੁਸੀਂ ਬੋਲੀਬੋਲ ਖੇਡ ਅਸੀਂ ਖੁਦ ਸਰਕਾਰ ਨੂੰ ਕਾਫੀ ਵਾਰੀ ਠੀਕ ਐ ਚਹਿ ਚੁਕੇ ਹਾਂ ਕਿ ਗਰਾਊਂਡਾਂ ਦੇ ਸਾਰੇ ਬੰਦ ਹੋ ਗਏ ਆ ਜਿੰਨੀਆਂ ਪਹਿਲੇ ਚੱਲਦੀਆਂ ਸੀ ਹਨ ਤੇ ਬੱਚੇ ਕੋ ਸਿਰਫ ਫੋਨ ਹੀ ਲੱਗਿਆ ਹਨ ਤੇ ਮਾਪਿਓ ਵੀ ਬਹੁਤ ਦੁਖੀ ਆ ਅੱਜਕੱਲ ਬੱਚਿਆਂ ਨੂੰ ਕਿੰਨਾ ਕ ਸਮਝਾ ਸਕਦੇ ਆ ਐਕਟੀਵਿਟੀ ਬੰਦ ਹੋਣ ਦਾ ਰੀਜ਼ਨ ਇਹੀ ਆ ਕਿ ਗਰਾਊਂਡ ਸਾਰੇ ਬੰਦ ਹੋ ਗਏ ਸਰਕਾਰ ਇਹਦੇ ਵੱਲ ਧਿਆਨ ਨਹੀਂ ਮਾਰਦੀ ਸਰਕਾਰ ਕਹਿੰਦੀ ਨਸ਼ਿਆ ਦਾ ਨਸ਼ਿਆ ਦੀ ਸਰਕਾਰ ਤੁਹਾਨੂੰ ਪਤਾ ਸਾਰੀ ਸਰਕਾਰ ਨਸ਼ਿਆ ਉਹ ਸਾਡਾ ਹੀ ਹਰ ਪਰਿਵ ਮਰੇ ਮਾਪਿਆਂ ਨੂੰ ਇੱਕੋ ਹੀ ਮੈਸੇਜ ਹੁੰਦਾ ਕਿ ਜਿੰਨੀ ਕੋਸ਼ਿਸ਼ ਕਰ ਸਕੀਏ ਅਸੀਂ ਲੋਕ ਆਪਣੇ ਬੱਚੇ ਨੂੰ ਬਚਾਈਏ ਚੰਗੇ ਰਾਹ ਤੇ ਪਾਈਏ ਯੂਵਾ ਟੀਮ ਸਾਡੇ ਨਾਲ ਕਾਫੀ ਜੁਰੀ ਹੈ ਬਰੇ ਅੱਛੇ ਅੱਛੇ ਲੜਕੇ ਸਾਡੇ ਨਾਲ ਤਨ ਕਹਿੰਦੇ ਪੰਜ ਤੋਂ ਅੱਜ ਅਸੀਂ 50 ਮੈਂਬਰੀ ਟੀਮ ਬਣ ਗਈ ਹੈ ਤੇ ਅਮਾਜ ਦਾ ਜਾਗਰਣ ਕੋ ਵੀ ਅਸੀਂ ਵੀ ਆਨੇ ਹਰ ਵਰੀ ਤਾਂ ਅੱਜ ਇਲਾਕਾ ਨਿਵਾਸੀਆਂ ਵਾਸਤੇ ਤੁਹਾਡੇ ਲੋਕੀ ਮੈਸੇਜ ਹੈ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਸ਼੍ਰੀ ਬਾਲਾ ਜੀ ਸਾਡਾ ਸ਼੍ਰੀ ਕਸਟ ਬੰਜਣ ਬਾਲਾ ਜੀ ਸੇਵਾ ਪਰਿਵਾਰ ਅਸੀਂ ਸੇਵਾ ਪਰਿਵਾਰ ਇਸ ਕਰਕੇ ਇਹਨਾਂ ਦਾ ਨਾਮ ਰੱਖਿਆ ਕਿ ਅਸੀਂ ਜਿਹੜੇ ਵੀ ਲੋਕ ਨੇ ਉਹਨਾਂ ਦੀ ਸੇਵਾ ਵੱਧ ਤੜਕੇ ਕਰੀਏ ਠੀਕ ਹੈ ਜੀ ਮੇਰੇ ਜਿਹੜੇ ਇਲਾਕਣ ਵਾਸੀ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਮੇਰਾ ਤਾਂ ਮੈਸੇਜ ਇਹ ਆ ਕਿ ਜਿੰਨੇ ਵੀ ਇਲਾਕਣ ਵਾਸੀ ਮੇਰਾ ਸਾਥ ਦਿੰਦੇ ਨੇ ਨਾ ਬਾਲਾਜੀ ਸਰਕਾਰ ਦੀ ਚੌਂਕੀ ਦੇ ਵਿੱਚ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਦੂਜਾ ਮੈਂ ਤਹਿ ਦਿਲੋਂ ਆਪਣੀ ਵਾਰਡ ਦੇ ਕੌਂਸਲਰ ਦਾ ਸਤਿਕਾਰ ਕਰਦਾ ਕਿ ਜਿਨ੍ਹਾਂ ਨੇ ਸਾਰੇ ਸਾਨੂੰ ਇਹ ਪਲਾਟ ਦਾ ਜਾਂ ਕਿਸੇ ਵੀ ਚੀਜ਼ ਦੀ ਥੋੜ੍ਹ ਨਹੀਂ ਆਣ ਦਿੱਤੀ ਸਭ ਤੋਂ ਵੱਡਾ ਅਹਿਮਤ ਜਿਨ੍ਹਾਂ ਕੋ ਮੈਂ ਸਭ ਕੁਝ ਸਿੱਖਿਆ ਉਹ ਵਿਵੇਕ ਸਾਗਰ ਸੱਗੂ ਜੀ ਜਿਨ੍ਹਾਂ ਦੀ ਸਾਰੇ ਹੀ ਇੱਛਾ ਅਨਸਾਰ ਇਹ ਪ੍ਰੋਗਰਾਮ ਦੀ ਜਾਂ ਕੋਈ ਵੀ ਇਹ ਟੀਮ ਦੀ ਰੂਪਰੇਖਾ ਬਣਾਈ ਜਾਂਦੀ ਆ ਕਿਉਂਕਿ ਉਹ ਐਸੇ ਹੈਗੇ ਨੇ ਕਿ ਬਾਲਾਜੀ ਸਰਕਾਰ ਤੇ ਸਰਕਾਰ ਨੇ ਪਰ ਉਹ ਸਾਡੇ ਵੀ ਬਾਲਾਜੀ ਸਰਕਾਰ ਵਰਗੇ ਨੇ ਠੀਕ ਹੈ ਜੀ ਸ਼੍ਰੀ ਕਸ਼ਟਵੰਜਨ ਜੀ ਬੰਜਨ ਦਾ ਮਤਲਬ ਸੇਵਾ ਅਹੀਂ ਜਿੰਨੇ ਵੀ ਮੇਰੇ ਨਾਲ ਨੌਜਵਾਨ ਬੱਚੇ ਜੁੜਦੇ ਪਏ ਨੇ ਉਹ ਇਸ ਕਰਕੇ ਜੋੜ ਰਿਹਾ ਹਾਂ ਕਿ ਨਸ਼ਿਆਂ ਨੂੰ ਬੱਚੇ ਅੱਜ ਕੱਲ ਬਹੁਤ ਜ਼ਿਆਦਾ ਜਾ ਰਹੇ ਨੇ ਜੀ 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 ਜਿੰਨੇ ਵੀ ਬੱਚੇ ਨੇ ਨਸ਼ਿਆਂ ਨੂੰ ਜਾ ਰਹੇ ਨੇ ਮੈਂ ਚਾਹਨਾ ਵੱਧ ਚੜ ਕੇ ਨੌਜਵਾਨ ਜੋੜਾਂ ਨਸ਼ਿਆਂ ਤੋਂ ਬਚਾਵਾਂ ਪਰ ਉਹਨਾਂ ਦੇ ਮਾਪਿਓ ਨੂੰ ਖੁਸ਼ਹਾਲੀ ਜ਼ਿੰਦਗੀ ਬਖਸ਼ਾਂ ਕਿਉਂਕਿ ਦੇਖਿਆ ਤੁਸੀਂ ਨਸ਼ਿਆਂ ਤੋਂ ਬਹੁਤ ਪਰਿਵਾਰ ਐਸੇ ਨੇ ਜਿਹੜੇ ਉਜੜ ਜਾਂਦੇ ਨੇ ਜੀ ਜੀ ਜਿਸ ਮਾਂ ਨੇ ਜੰਮਿਆ ਹੁੰਦਾ ਉਸੇ ਮਾਂ ਨੂੰ ਹੀ ਬੱਚੇ ੱੱਕੇ ਮਾਰ ਦਿੰਦੇ ਨੇ ਪਰ ਅਘੋਰ ਕਲਯੁਗ ਦੇ ਵਿੱਚ ਸ਼੍ਰੀ ਬਾਲਾ ਜੀ ਸਰਕਾਰ ਇਹੋ ਜਿਨੇ ਜਿਹੜੇ ਇਸ ਬੱਚਿਆਂ ਨੂੰ ਜੈਸਾ ਮਾਪਿਆਂ ਨੂੰ ਇਨਸਾਫ ਦੇ ਸਕਦੇ ਨੇ ਠੀਕ ਹੈ ਜੀ ਪਰ ਮੇਰੇ ਨਾਲ ਬਹੁਤ ਸਤਿਕਾਰਯੋਗ ਸਾਡੇ ਰਾਜੂ ਕਰਦਾਨ ਜੀ ਸਾਡੇ ਨਵੀਨ ਜੀ ਸਾਡੇ ਆਰਮ ਕੈਸ਼ੀਅਰ ਜੀ ਔਰ ਮੇਰੇ ਜਿੰਨੇ ਵੀ ਮੈਂਬਰ ਨੇ ਜੀ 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 ਬਹੁਤ ਵੱਧ ਚੜਕੇ ਵਾਲਾ ਜੀ ਸਰਕਾਰ ਦਾ ਸੰਯੋਗ ਨਾਲ ਮੇਲਾ ਕਰਵਾਉਂਦੇ ਨੇ ਚੌਥਾ ਸਾਲਾਨਾ ਚੌਂਕੀ ਹੈ ਸਾਡੀ ਜੀ ਮੈਂ ਤੇ ਸਭ ਇਲਾਕਣ ਵਾਸੀਆਂ ਨੂੰ ਆਪਣੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਣਾ ਵਾ ਇਸ ਮੇਲੇ ਦੀ ਇਸ ਮੇਲੇ ਦੀ ਬਹੁਤ ਬਹੁਤ ਆਪਣੇ ਇਲਾਕੇ ਨੂੰ ਤੇ ਆਪਣੇ ਬੱਚਿਆਂ ਨੂੰ ਟੀਮ ਨੂੰ ਵਧਾਈ ਦੇਣਾ ਵਾ ਕਿ ਵੱਧ ਚੜ ਕੇ ਗਾਂ ਵੀ ਕਰੋ ਸਾਡੀ ਕੋਸ਼ਿਸ਼ ਆ ਕਹੀਂ ਗਾਂ ਵਧੀ ਹੈ ਜੀ ਜੀ ਉਹ ਇਸ ਕਰਕੇ ਸੁਸਾਇਟੀਆਂ ਬਹੁਤ ਅੰਬਰ ਸਰਚ ਥੋੜਨੀ ਆ ਥੋੜਨੀ ਆ ਸੁਸਾਇਟੀਆਂ ਦੀ ਪਰ ਸੁਸਾਇਟੀਆਂ ਦਾ ਮਤਲਬ ਆ ਕੰਮ ਕਰਨਾ ਜੀ ਜੀ ਨੌਜਵਾਨ ਇਸ ਕਰਕੇ ਜੋੜ ਰਿਹਾ ਵੱਧ ਚੜ ਕੇ ਕੰਮ ਕਰਾਂਗੇ ਜਿੱਥੋਂ ਤੱਕ ਬਾਲਾਜੀ ਸਰਕਾਰ ਜਾਣਗੇ ਹਿੰਦੂ ਇਤਨਾ ਜਿੱਥੇ ਤੱਕ ਲੱਗਾਗੇ ਹੀ ਖੜਾਂਗੇ ਕਿਉਂਕਿ ਸਾਡੇ ਉਸਤਾਦ ਨੇ ਵਿਵੇਕ ਸਾਗਰ ਸੱਗੂ ਨੇ ਸਾਨੂੰ ਇਹੋ ਕੋਜੀ ਸਿਖਾਇਆ ਕਿਉਂਕਿ ਮੈਂ ਇੱਕ ਚੀਜ਼ ਹੋਰ ਪੁੱਛਾਂਗਾ ਜੀ ਬਿਲਕੁਲ ਮੇਰਾ ਇਹ ਵੀ ਪ੍ਰੋਸੀਜਰ ਚੱਲਦਾ ਪਿਆ ਵਾ ਸਾਡਾ ਇਸੇ ਚੀਜ਼ ਦੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਖੇਡਾਂ ਲਲਾਈਏ ਵੱਧ ਤੋਂ ਵੱਧ ਕੋਸ਼ਿਸ਼ ਕਰ ਰਿਹਾ ਵਾਂ ਸਰਕਾਰੀ ਇੱਕ ਜਿਮ ਮਿਲ ਜਾਵੇ ਜਿਹਦੇ ਵਿੱਚ ਬੱਚਿਆਂ ਨੂੰ ਮੈਂ ਟ੍ਰੇਨਿੰਗ ਦੇ ਸਕਾਂ ਜੀ ਕਿਉਂ ਕਿ ਕਿਉਂਕਿ ਬੱਚੇ ਚੰਗੀ ਜਗ੍ਹਾ ਜੁੜਨਗੇ ਚੰਗੇ ਕੰਮ ਕਰਨਗੇ ਜੀ ਹਨਾ ਜੀ ਜਿੱਦਾਂ ਜੀ ਤੁਸੀਂ ਕਿਹਾ ਵਾ ਕਿ ਬੱਚੇ ਮੋਬਾਈਲ ਜਾਂ ਕੋਈ ਗਲਤ ਸੁਸਾਇਟੀ ਕਿਉਂਕਿ ਦੇਖੋ ਇਹ ਮਾਹੌਲ ਆ ਬੱਚੇ ਜਿਹੋ ਜਿਹੇ ਮਾਹੌਲ 'ਚ ਰਹਿਣਗੇ ਉਹੋ ਜਿਹਾ ਮਾਹੌਲ ਬਣੇਗਾ ਜੀ ਜੀ ਅਸੀਂ ਇੱਕ ਸੁਸਾਇਟੀ ਇਸੇ ਕਰਕੇ ਸ਼੍ਰੀ ਕਸ਼ਟ ਬੰਜਨ ਵਾਲਾ ਜੀ ਸੇਵਾ ਪਰਿਵਾਰ ਬਣਾਈ ਹੈ ਕਿ ਅਸੀਂ ਇਸ ਨੌਜਵਾਨ ਬੱਚਿਆਂ ਨੂੰ ਉਹਨਾਂ ਨੂੰ ਸਿੱਧੇ ਰਸਤੇ ਪਾ ਸਕੀਏ ਔਰ ਉਹਨਾਂ ਨੂੰ ਆਪਣੀ ਇੱਕ ਰੂਪਰੇਖਾ ਦਾ ਬਣਾ ਸਕੀਏ ਕਿ ਦੱਸ ਸਕੀਏ ਵੀ ਤੁਸੀਂ ਕਿਸ ਵੇ ਤੇ ਚੱਲਣਾ ਵਾ ਜੀ ਜੀ ਸੰਸਾਰ ਜਿਹੜਾ ਵਾ ਤੁਹਾਨੂੰ ਪਤਾ ਪੈਸਾ ਹੀ ਸਭ ਕੁਝ ਨਹੀਂ ਹੁੰਦਾ ਜੀ ਜੀ ਪੈਸੇ ਤੋਂ ਵੱਧ ਕੇ ਇੱਕ ਚੀਜ਼ ਆ ਗਈ ਹੋਗੀ ਇਨਸਾਨੀਅਤ ਸਾਡੀ ਕੋਸ਼ਿਸ਼ ਹੈ ਆਹ ਇਨਸਾਨੀਅਤ ਔਰਤੇ ਬਾਤ ਚੜ ਕੇ ਬੱਚਿਆਂ ਦੀ ਸੇਵਾ ਕਰੀਏ ਬਾਤ ਚੜ ਕੇ ਕਿਸੇ ਗਰੀਬ ਕੁੜੀ ਦਾ ਜਾਂ ਕਿਸੇ ਦਾ ਵੀ ਜੋ ਵੀ ਸਹਾਇਤਾ ਅਸੀਂ ਕਰ ਸਕਦੇ ਆ ਬਾਲਾ ਜੀ ਸਰਕਾਰ ਵੱਲੋਂ ਸੱਗੂ ਭਾਈ ਦੀ ਇੱਛਾ ਅਨੁਸਾਰ ਲੋ ਆਹੀ ਬਾਤ ਚੜ ਕੇ ਉਹਨਾਂ ਦਾ ਜੋ ਵੀ ਸੰਯੋਗ ਹੈ ਅਸੀਂ ਕਰ ਸਕਦੇ ਆ ਠੀਕ ਹੈ ਜੀ ਮੈਂ ਦੇਖਿਆ ਦੇਖੋ ਜੀ ਪਹਿਲਾਂ ਤੇ ਦੀਪਕ ਜੀ ਨਵੀਨ ਜੀ ਔਰਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁ ਵਧਾਈ ਹੈ ਔਰ ਬਹੁਤ ਬਹੁ ਸ਼ਾਬਾਸ਼ੀ ਹੈ ਕਿ ਇਹਨਾਂ ਨੇ ਇੰਨੇ ਥੋੜੇ ਟਾਈਮ ਦੇ ਵਿੱਚ ਐਡੇ ਹਾਈ ਲੈਵਲ ਦੇ ਉੱਤੇ ਧਰਮ ਦੇ ਨਾਲ ਜੁੜ ਕੇ ਧਰਮ ਦਾ ਪ੍ਰਚਾਰ ਕੀਤਾ ਵਾਕਿਆ ਹੀ ਤਾਰੀਫ ਦੇ ਕਾਬਿਲ ਹੈ ਕੰਮ ਕਿਉਂਕਿ ਅੱਜ ਕੱਲ ਦੇ ਜਵਾਨ ਜੀ ਤੁਸੀਂ ਦੇਖ ਰਹੇ ਹੋ ਕਿ ਯੂਥ ਹੈ ਜਿਹੜਾ ਉਹ ਧਰਮ ਨੂੰ ਕਿਤੇ ਬਹੁਤ ਪਿੱਛੇ ਛੱਡ ਚੁੱਕਾ ਹੈ ਆਪਣੇ ਸੰਸਕਾਰ ਬਹੁਤ ਪਿੱਛੇ ਛੱਡ ਚੁੱਕਾ ਹੈ ਦੀਪਕ ਜੀ ਔਰ ਨਵੀਨ ਜੀ ਅੱਜ ਦੇਣ 21 ਸਾਲਾਂ ਤੋਂ ਅਸੀਂ ਇਕੱਠੇ ਆ ਮੇਰੇ ਪਰਿਵਾਰ ਨੇ ਮੇਰੇ ਭਰਾ ਨੇ ਛੋਟੇ ਮੇਰੇ ਬੇਟਿਆਂ ਵਰਗੇ ਨੇ ਸੋ ਬਾਲਾ ਜੀ ਵੱਲੋਂ ਪੋਲੇਨਾ ਜੀ ਦੀ ਕਿਰਪਾ ਵੱਲੋਂ ਜਦੋਂ ਸਾਨੂੰ ਵੀ ਕਿਸੇ ਨੇ ਇਸ ਤਰ੍ਹਾਂ ਸਮਝਾਇਆ ਅਸੀਂ ਧਰਮ ਦੇ ਨਾਲ ਜੁੜੇ ਉਸ ਤੋਂ ਬਾਅਦ ਇਹ ਨਾ ਬੱਚਿਆਂ ਦੇ ਨਾਲ ਸਾਡਾ ਮੇਲ ਹੋਇਆ ਪਰਿਵਾਰ ਸਾਡੇ ਨਾਲ ਜੁੜੇ ਇਹਨਾਂ ਨੂੰ ਵੀ ਇਹੋ ਚੀਜ਼ ਦੀ ਅਸੀਂ ਕੋਸ਼ਿਸ਼ ਕੀਤੀ ਵੀ ਧਰਮ ਦੇ ਵਾਸਤੇ ਕੰਮ ਕਰੋ ਸਮਾਜ ਵਾਸਤੇ ਕੰਮ ਕਰੋ ਧਨ ਵਾਸਤੇ ਕੰਮ ਕਰਨਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਧਰਮ ਨੂੰ ਲੈ ਕੇ ਕੱਟੜਵਾਦ ਕਰਦੀ ਹੈ ਇਹ ਕਿਸੇ ਧਰਮ ਨੂੰ ਮਾੜਾ ਹੈ ਜਾਂ ਕਿਸੇ ਜਾਤ ਨੂੰ ਮਾੜਾ ਜਾਂ ਕੋਈ ਗਲਤ ਸ਼ਬਦ ਬੋਲੀ ਹੈ ਸੋ ਸਾਡੀ ਜਿੰਨੀਆਂ ਵੀ ਟੀਮਾਂ ਨੇ ਚਾਹੇ ਉਹ ਐਨਜੀਓ ਹੈ ਬਲਦਾਨ ਐਨਜੀਓ ਹੈ ਚਾਹੇ ਸ਼ਿਵਸਰਾਂ ਸ਼ੇਰੇ ਪੰਜਾਬ ਹੈ ਚਾਹੇ ਕਸ਼ਟ ਬੰਦੇ ਪਰਿਵਾਰ ਹੈ ਸਾਡਾ ਪਹਿਲਾ ਰੂਲ ਇਹ ਹੈ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਨਾ ਕਿਸੇ ਧਰਮ ਨੂੰ ਨਿੰਦਣਾ ਨਹੀਂ ਹੈ ਕਿਸੇ ਧਰਮ ਦੇ ਖਿਲਾਫ ਕੋਈ ਸ਼ਬਦ ਨਹੀਂ ਬੋਲਣਾ ਔਰ ਨਾ ਹੀ ਕਿਸੇ ਵੀ ਜਾਤੀ ਜਾਂ ਕਿਸੇ ਵੀ ਸਮਾਜ ਨੂੰ ਅਸੀਂ ਨੀਵਾ ਦਿਖਾਉਣ ਦੀ ਹੈ ਬੁਰਾ ਬੋਲਣ ਦੀ ਕੋਸ਼ਿਸ਼ ਕਰਨੀ ਸੋ ਮੈਂ ਜਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਇੱਕ ਵਾਰੀ ਫੇਰ ਸਾਰੀ ਟੀਮ ਨੂੰ ਬਹੁ ਬਹੁ ਵਧਾਈ ਦਿੰਦਾ ਵਾਂ ਔਰ ਉਮੀਦ ਕਰਦਾ ਕਿ ਆਨ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੀ ਬੱਚਿਆਂ ਨੂੰ ਯੂਥ ਨੂੰ ਸਮਾਜ ਨੂੰ ਧਰਮ ਦੇ ਨਾਲ ਜੋੜਦੇ ਰਹਿਣਗੇ ਔਰ ਜਰੂਰਤ ਪੈਣ ਦੇ ਉੱਤੇ ਆਪਣੇ ਸਮਾਜ ਦੇ ਵਿੱਚ ਜੋ ਵੀ ਲੋਕਾਂ ਨੂੰ ਜੋ ਕਿਸੇ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ ਤੇ ਉਹ ਭੋਲੇ ਨਾਦੀ ਕਿਰਪਾ ਨਾਲ ਬਲਾਈ ਦੇ ਅਸ਼ੀਰਵਾਦ ਦੇ ਨਾਲ ਉਹਨਾਂ ਦੀ ਜਥਾ ਸ਼ਕਤੀ ਜਿੰਨੀ ਵੀ ਸક્ષਮ ਹੋਣਗੇ ਮਦਦ ਕਰਨਗੇ ਔਰ ਇਸ ਜੀਵਨ ਨੂੰ ਪੂਰਾ ਯਕੀਨ ਹੈ ਕਿ ਇਹ ਟੀਮ ਜਿਹੜੀ ਹੈ ਜਿਸ ਸਪੀਡ ਤੇ ਚੱਲ ਰਹੀ ਹੈ ਆਨ ਵਾਲੇ ਬਹੁਤ ਥੋੜੇ ਸਮੇਂ ਦੇ ਵਿੱਚ ਅੰਮ੍ਰਿਤਸਰ ਤੇ ਝੜਦੋ ਪੰਜਾਬ ਦੇ ਵਿੱਚ ਇੱਕ ਨਾਮਵਰ ਟੀਮ ਹੋਏਗੀ ਜਿਹੜੀ ਸਮਾਜ ਸੇਵਾ ਕਰੇਗੀ ਐਕਚੁਅਲ ਤੇ ਸਮਾਜ ਸੇਵਾ ਕਰੇਗੀ ਠੀਕ ਤਾਂ ਤੇ